ਬੇਅਦਬੀ ਦੀਆਂ ਘਟਨਾਵਾਂ ਰੁਕਣ ਦਾ ਨਾਮ ਨਹੀਂ ਲੈ ਰਹੀਆਂ, ਤਾਂ ਇੱਕ ਵਾਰ ਫਿਰ ਤੋਂ ਬੇਅਦਬੀ ਦੀ ਘਟਨਾ ਸਾਹਮਣੇ ਆਈ ਹੈ। ਇੱਕ ਵਾਰ ਫਿਰ ਤੋਂ ਬੇਅਦਬੀ ਹੋਈ ਹੈ। ਤਸਵੀਰਾਂ ਤਰਨਤਾਰਨ ਦੇ ਪਿੰਡ ਛੋਟਾ ਝਬਾਲ ਤੋਂ ਸਾਹਮਣੇ ਆਈਆਂ ਨੇ, ਜਿੱਥੇ ਕਿ ਗੁਟਕਾ ਸਾਹਿਬ ਦੇ ਅੰਗ ਪਾੜੇ ਹੋਏ ਲੋਕਾਂ ਨੇ ਵੇਖੇ ਨੇ, ਤਾਂ ਲੋਕਾਂ ਦੇ ਵਿੱਚ ਰੋਸ ਪਾਇਆ ਜਾ ਰਿਹਾ। ਤਾਂ ਜਦੋਂ ਲੋਕਾਂ ਦੇ ਨਾਲ ਗੱਲਬਾਤ ਕੀਤੀ ਗਈ ਹੈ, ਲੋਕਾਂ ਦੇ ਵੱਲੋਂ ਦੱਸਿਆ ਗਿਆ ਹੈ ਕਿ ਜਪਜੀ ਸਾਹਿਬ ਵਾਲੇ ਬਾਣੀ ਦੇ ਗੁਟਕਾ ਸਾਹਿਬ ਜਿਹੜਾ ਹੈ, ਉਸ ਦੇ ਅੰਗ ਪਾਟੇ ਹੋਏ ਮਿਲੇ ਨੇ। ਤਾਂ ਉੱਥੇ ਹੀ ਤਸਵੀਰਾਂ ਵੀ ਸਾਹਮਣੇ ਆਈਆਂ ਨੇ। ਤੁਸੀਂ ਤਸਵੀਰਾਂ ਦੇ ਵਿੱਚ ਸਾਫ਼ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਗੁਰੂ ਦੀ ਬਾਣੀ ਦੇ ਜਿਹੜੇ ਅੰਗ ਨੇ, ਕਿਸ ਤਰੀਕੇ ਦੇ ਨਾਲ ਇੱਕ ਸ਼ਰਾਰਤੀ ਅਨਸਰ ਦੇ ਵੱਲੋਂ ਪਾੜੇ ਗਏ ਨੇ, ਉਸ ਦੀ ਬੇਅਦਬੀ ਕੀਤੀ ਗਈ ਹੈ। ਹਾਲਾਂਕਿ ਇਸ ਤਰ੍ਹਾਂ ਦੀਆਂ ਪਹਿਲਾਂ ਵੀ ਘਟਨਾਵਾਂ ਸਾਹਮਣੇ ਆਈਆਂ ਨੇ, ਪਰ ਹਾਲੇ ਤੱਕ ਇਹਨਾਂ ਸ਼ਰਾਰਤੀ ਅਨਸਰਾਂ ਤੇ ਕੋਈ ਲਗਾਮ ਨਹੀਂ ਕੱਸੀ ਗਈ। ਇਹਨਾਂ ਸ਼ਰਾਰਤੀ ਅਨਸਰਾਂ ਤੇ ਕੋਈ ਵੀ ਹਾਲੇ ਤੱਕ ਕਾਰਵਾਈ ਨਹੀਂ ਕੀਤੀ ਗਈ। ਤਾਂ ਹੁਣ ਲੋਕਾਂ ਦੇ ਵਿੱਚ ਇਸ ਦਾ ਭਾਰੀ ਜਿਹੜਾ ਹੈ ਰੋਸ ਪਾਇਆ ਗਿਆ ਹੈ। ਅਜਿਹੀ ਘਟਨਾ ਉਹਨਾਂ ਦੇ ਪਿੰਡ ਵਿੱਚ ਵਾਪਰੀ ਹੈ, ਲੋਕਾਂ ਦੇ ਵਿੱਚ ਗੁੱਸਾ ਉਭਰ ਉਭਰ ਕੇ ਸਾਹਮਣੇ ਆਇਆ। ਤਾਂ ਮੌਕੇ ਤੇ ਪੁਲਿਸ ਪਾਰਟੀ ਨੂੰ ਵੀ ਬੁਲਾਇਆ ਗਿਆ। ਮੌਕੇ ਤੇ ਜਿਹੜੀ ਪੁਲਿਸ ਪਾਰਟੀ ਪਹੁੰਚੀ, ਉਹਨਾਂ ਦੇ ਵੱਲੋਂ ਇਸ ਮਾਮਲੇ ਦੀ ਜਿਹੜੀ ਜਾਂਚ ਕੀਤੀ ਜਾ ਰਹੀ ਹੈ, ਮੌਕੇ ਤੇ ਹੀ ਜਾਂਚ ਦੇ ਵਿੱਚ ਜੁਟ ਗਈ ਹੈ। ਫਿਲਹਾਲ ਲੋਕਾਂ ਦਾ ਇਸ ਬਾਰੇ ਕੀ ਕੁਝ ਕਹਿਣਾ ਹੈ, ਤੁਹਾਨੂੰ ਵੀ ਸੁਣਾਉਂਦੇ ਹਾਂ।
ਪਾੜ ਕੇ ਆਹ ਦੱਸੀ ਜਗ੍ਹਾ ਦੇ ਉੱਤੇ ਸੁੱਟੇ ਹੋਏ ਨੇ ਮੋਟਰ ਲਾਗੇ। ਇਹਨਾਂ ਨੇ ਪਿੰਡ ਵਾਲਿਆਂ ਨੇ ਬੜਾ ਸਹਿਯੋਗ ਕੀਤਾ ਹੈ ਕਿ ਜਿਹੜੀ ਨਰੇਗਾ ਦੀ ਜਿਹੜੀ ਬਾਕੀ ਬੰਦੇ ਵੀ ਰਹਿੰਦੇ ਸੀ, ਪਿੰਡ ਵਾਲੇ ਵੀ ਸਾਰੇ ਕਵਰ ਕਰਨ ਲੱਗੇ ਹੋਏ ਆ। ਅਸੀਂ ਹਰ ਇੱਕ ਪਿੰਡ ਦੀ ਗਲੀ ਤੇ ਹੋਰ ਜਿਹੜਾ ਆਸੇ-ਪਾਸੇ ਖਾਲੀ ਜਗ੍ਹਾ ਉਹਨੂੰ ਚੈੱਕ ਕਰ ਰਹੇ ਹਾਂ ਵੀ ਉਸ ਜਗ੍ਹਾ ਦੇ ਉੱਤੇ ਨਾ ਕੋਈ ਮਹਾਰਾਜ ਦੇ ਸਰੂਪ ਦੇ ਗੁਟਕਾ ਸਾਹਿਬ ਦੇ ਅੰਗ ਨਾ ਖਿਲਰੇ ਪਏ ਹੋਣ।
ਜੀ, ਬਿਲਕੁਲ।
ਇਹਨਾਂ ਨੇ ਪ੍ਰੋਪਰ ਪੁਲਿਸ ਦੇ ਨਾਲ ਸਹਿਯੋਗ ਕਰਕੇ ਅਸੀਂ ਜਿਹੜੇ ਅੰਗ ਸਾਨੂੰ ਮਿਲੇ ਨੇ ਉਹਨਾਂ ਨੂੰ ਸਰੋਪਾ ਸਾਹਿਬ ਦੇ ਵਿੱਚ ਪੁਲਿਸ ਸਟੇਸ਼ਨ ਲੈ ਗਏ ਹਾਂ। ਬਾਕੀ ਇਹ ਜਿਵੇਂ ਕਹਿਣਗੇ ਉਹਨਾਂ ਦੇ ਮੁਤਾਬਕ ਕਹਿਣ ਦੇ ਕਾਰਵਾਈ ਅਮਲ ਚ ਲਿਆ ਜਾਊ।
ਕੀ ਪਿੰਡ ਵਾਲੇ ਸਰ ਕੀ ਆਂਦੇ, ਕੋਈ ਬਾਹਰੋਂ ਸ਼ਰਾਰਤ ਕੀਤੀ ਗਈ ਕਿਸੇ ਨੇ?
ਇਹ ਤੁਹਾਡੇ ਕੋਲ ਫੜੇ ਨੇ ਜੀ।
ਹਾਂਜੀ ਜੀ।
ਤੁਸੀਂ ਕਾਈਂਡਲੀ ਜੇ ਇਹਨਾਂ ਨੂੰ ਇਹ ਸਵਾਲ ਪੁੱਛ ਲੂੰਗੇ ਤਾਂ ਉਸ ਤੋਂ ਵੀ ਜ਼ਿਆਦਾ ਵਧੀਆ ਜੀ।
ਜੀ।
ਪਿੰਡ ਦੀ ਕਮੇਟੀ ਸਾਡੇ ਨਾਲ ਆਪ ਖੜੀ ਹੈ ਜੀ।
ਠੀਕ ਹੈ ਜੀ, ਧੰਨਵਾਦ।
ਕੀ ਸਭ ਉਹ?
ਪਤਾ ਨਹੀਂ ਹੁਣ ਜੀ, ਹਾਲੇ ਤਾਂ ਕੁਝ ਪਤਾ ਨਹੀਂ ਲੱਗੂਗਾ। ਮੁੰਡਾ ਇੱਕ ਬੰਨਣ ਆਇਆ ਸਵੇਰੇ ਬਾਹਰ ਇੱਥੇ ਡੰਗਰ, ਉਹਨੇ ਵੇਖਿਆ ਵੀ ਇੱਕ ਪੰਨਾ ਸੀ ਤੇ ਪਿੰਡ ਨੇ ਇਕੱਠੇ ਹੋ ਕੇ ਵੇਖਿਆ ਸਾਰਿਆਂ ਨੇ। ਪੰਚਾਇਤ ਵੀ ਆਈ ਹੈ, ਗੁਰਦੁਆਰਾ ਕਮੇਟੀ ਵੀ, ਤੇ ਹੋਰ ਵੀ ਕਾਫੀ ਪੰਨੇ ਨਿਕਲ ਆਏ। ਪੂਰਾ ਗੁਟਕਾ ਸਾਹਿਬ ਦੀ beadbi ਆ, ਪਹਿਲੇ ਪੰਨੇ ਤੋਂ ਲੈ ਕੇ ਅਖੀਰਲੇ ਤੱਕ।
ਕੀ ਕੋਈ ਕਿਸੇ ਸ਼ੱਕ ਕੀਤਾ ਜਾਂ ਕੋਈ ਤੁਹਾਨੂੰ ਕੋਈ?
ਸ਼ੱਕ ਤੇ ਹੁਣ ਹਾਲੇ ਕੁਝ ਵੀ ਨਹੀਂ ਕਹਿ ਸਕਦੇ। ਅੱਜ ਕੱਲ੍ਹ ਪੁੱਛਣਾ ਦੇਣ ਵਾਲੇ ਵੀ ਇਹ ਕਰੀ ਜਾਂਦੇ ਆ, ਦੂਜੇ ਧਰਮਾਂ ਦੀ ਸ਼ਰਾਰਤਾਂ ਕਰਦੇ ਆ। ਬਾਕੀ ਦੇਖਦੇ ਆ ਜੀ ਗੁਰਦੁਆਰਾ ਕਮੇਟੀ ਵੱਲੋਂ।
ਕੀ ਕਹਿਣਾ ਚਾਹੁੰਦੇ ਤੁਸੀਂ ਇਹਦੇ ਬਾਰੇ, ਹੁਣ ਕੀ ਮੰਗ ਕਰਦੇ?
ਮੰਗ ਪੁਲਿਸ ਕਾਰਵਾਈ ਕਰੇ ਆਪਣੇ ਵੱਲੋਂ। ਪਿੰਡ ਤੌਰ ਤੇ ਅਸੀਂ ਗਏ ਕਰਨ ਦੀ, ਜਿਹੜਾ ਦੱਸੂਗਾ 1 ਲੱਖ ਰੁਪਈਆ ਇਨਾਮ ਰੱਖਿਆ ਜੀ ਉਹਦੇ ਲਈ। ਹੁਣ ਇਹ ਪਿੰਡ ਵਾਲਿਆਂ ਨੇ ਸਾਰਿਆਂ ਨੇ, ਸਰਪੰਚ ਸਾਹਿਬ, ਗੁਰਦੁਆਰਾ ਕਮੇਟੀ ਦੀ ਸਹਿਮਤੀ ਨਾਲ ਕਿ ਜੇ ਕੋਈ ਦੱਸਦਾ ਹੈ, ਜੇ ਕਿਸੇ ਨੂੰ ਪਤਾ ਆ ਕਿਹਨੇ ਸ਼ਰਾਰਤ ਕੀਤੀ ਹੈ, ਉਹਨੂੰ 1 ਲੱਖ ਰੁਪਈਆ ਦਿੱਤਾ ਜਾਊਗਾ ਤੇ ਨਾਲ ਗੁਪਤ ਵੀ ਰੱਖਿਆ ਜਾਊਗਾ।